ਸਤਿ ਸ੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਆਪਾਂ ਅੱਜ ਕਟਿੰਗ ਕਰਾਂਗੇ ਜਿਹੜੀ ਸਿੰਪਲ ਸਲਵਾਰ ਹੁੰਦੀ ਹੈਗੀ ਬਿਨਾ ਬਲਾਂ ਵਾਲੀ, ਜਿਹਦੇ ਬਲ ਨਹੀਂ ਪੈਂਦੇਗੇ, ਸਿੱਧੇ ਹੀ ਨੇਫਾ ਭੰਨਿਆ ਜਾਂਦਾ ਹੈਗਾ, ਉਹ ਸਲਵਾਰ ਕਟਿੰਗ ਕਰਾਂਗੇ। ਤੇ ਉਹਦੀਆਂ ਵੀ ਕਾਟਾਂ ਪੈਂਦੀਆਂ ਹੁੰਦੀਆਂ, ਤੁਹਾਨੂੰ ਦੱਸਾਂਗੇ ਵੀ ਉਹ ਕਿਵੇਂ ਕਟਿੰਗ ਹੁੰਦੀ ਹੈ ਤੇ ਉਹਦੀ ਕਿਵੇਂ ਕਾਟ ਪੈਂਦੀ ਹੈਗੀ। ਤੇ ਆਜੋ ਹੁਣ ਆਪਾਂ ਕਟਿੰਗ ਕਰਦੇ। ਹਾਂਜੀ, ਆਪਾਂ ਨਾ ਇਹਦੇ ਨਾਲੋਂ ਕਮੀਜ਼ ਦੀ ਕਟਿੰਗ ਕਰ ਲਈ ਹੈਗੀ। ਕਮੀਜ਼ ਤੇ ਵਰਕ ਸੀਗਾ ਤੇ ਉਹ ਨਾਲੋਂ ਆਪਾਂ ਲਾਹ ਤਾ ਕਮੀਜ਼, ਤੇ ਇਹ ਰਹਿ ਗਿਆ ਜਿਹੜਾ ਸਾਈਡ ਤੋਂ ਲਹਿੰਦਾ ਹੁੰਦਾ ਕਮੀਜ਼ ਦੇ, ਉਹ ਕੱਪੜਾ ਰਹਿ ਗਿਆ ਇਹ ਆਪਣਾ ਪੌਂਚੇ ਦਾ। ਠੀਕ ਹੈ, ਆਪਾਂ ਪੌਂਚੇ ਦਾ ਕੱਪੜਾ ਲਵਾਂਗੇ ਹੁਣ ਆਪਾਂ। ਸਲਵਾਰ ਦੀ ਲੈਂਥ ਹੈਗੀ ਆਪਣੀ 33 ਇੰਚ, ਤੇ ਇਹਦੇ 'ਚ ਆਪਾਂ 3 ਇੰਚ ਹੀ ਵੱਧ ਲੈਣਾ, ਕੋਈ ਸਿਉਣਾ ਦਾ ਕੋਈ ਸਿਲਾਈ ਦਾ ਨਹੀਂ ਲੈਣਾ। 2 ਇੰਚ ਆਪਣਾ ਨੇਫੇ ਦਾ ਆ ਜਾਊਗਾ ਤੇ ਅੱਧਾ ਇੰਚ ਆਪਣਾ ਨੀਚੇ ਆ ਜਾਊਗਾ ਪੌਂਚੇ ਵਾਲੀ ਸਿਲਾਈ ਦੇ ਵਿੱਚ। ਠੀਕ ਹੈ ਜੀ, ਆਪਾਂ 33 ਇੰਚ ਤੇ 3 ਇੰਚ 36 ਇੰਚ, 36 ਇੰਚ ਆਪਾਂ ਇਹਦੀ ਲੈਂਥ ਕਟਿੰਗ ਕਰਾਂਗੇ। ਹਾਂਜੀ, ਇਹ ਆਪਾਂ ਜਿਹੜਾ ਪੌਂਚਾ ਲੈਣਾ, ਮੂਹਰੀ ਹੈਗੀ ਆਪਣੀ, ਉਹ ਹੈਗੀ 6.5, ਤੇ ਇਹ ਆਪਾਂ ਵੀ 13 ਇੰਚ ਹੀ ਲੈਣਾ ਸੀਗਾ ਤੇ ਥੋੜਾ ਜਿਹਾ ਵੱਧ ਅੱਧਾ ਕੁ ਇੰਚ ਤੇ ਕੋਈ ਗੱਲ ਨਹੀਂ, ਆਪਾਂ ਕੱਟਦੇ ਨਹੀਂ, ਇਹਨੂੰ ਨਾਲ ਹੀ ਲੈ ਲਾਂਗੇ। ਇਹ ਆਪਣਾ ਪੌਣੇ 13.5, 3.75 ਹੈ। ਠੀਕ ਹੈ ਜੀ, ਹੁਣ ਆਪਣਾ ਪੌਂਚਾ ਆਪਾਂ ਇੰਨਾ ਹੀ ਰੱਖਾਂਗੇ ਤੇ ਲੈਂਥ ਆਪਾਂ ਲੈਣੀ ਹੈ ਇਹਦੀ 36 ਇੰਚ। ਠੀਕ ਹੈ, 36 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ ਤੇ ਇਹਨੂੰ ਆਪਾਂ ਫੋਲਡ ਕਰ ਲਾਂਗੇ। ਇੱਕ ਆਪਣਾ ਪੌਂਚਾ ਹੋ ਗਿਆ, ਇੱਕ ਆਪਾਂ ਅੱਗੇ ਤੋਂ ਲਵਾਂਗੇ, ਕਿਉਂਕਿ ਇਹ ਕਮੀਜ਼ ਦੇ ਨਾਲੋਂ ਲਿਆ ਹੋਇਆ ਕੱਪੜਾ ਹੈ ਤੇ ਤਾਂ ਕਰਕੇ ਆਪਾਂ ਨੂੰ ਇਹ ਇਦਾਂ ਹੀ ਲੈਣਾ ਪਊਗਾ। ਇੱਕ ਪਾਰਟ ਆਪਣਾ ਨਾਲੋਂ ਲਹਿ ਗਿਆ ਸੀਗਾ ਤੇ ਇੱਕ ਆਪਾਂ ਗਾਹਾਂ ਤੋਂ ਲਵਾਂਗੇ ਕੱਪੜਾ। ਹਾਂਜੀ, ਇਹ ਆਪਣੇ ਦੋਨੇ ਪੌਂਚੇ ਹੋ ਗਏ ਹੈਗੇ। ਹੁਣ 36 ਇੰਚ ਹੀ ਲੈਂਥ ਲੈਣੀ ਆ ਆਪਾਂ। 36 ਇੰਚ ਆਪਣੀ ਲੈਂਥ ਹੋ ਗਈ। ਇਹਦੀ ਆਪਾਂ ਹੁਣ ਕਟਿੰਗ ਕਰਦੇ ਹਾਂ ਪੌਂਚੇ ਦੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੇਰ ਹੀ ਪਤਾ ਲੱਗਦਾ ਆਪਾਂ ਨੂੰ ਵੀ ਸਾਰੀ ਵੀਡੀਓ ਦੇਖ ਕੇ ਵੀ ਕਿਸ ਤਰ੍ਹਾਂ ਕਟਿੰਗ ਹੋਈ ਹੈਗੀ ਤੇ ਕਿਸ ਤਰ੍ਹਾਂ ਕਾਟ ਪਈ ਹੈਗੀ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੇ 'ਚ ਵੀ ਕਾਟ ਪੈਂਦੀ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਹਾਂਜੀ, ਇਹ ਆਪਣੀ ਹੋ ਗਿਆ ਪੌਂਚਾ, ਮਤਲਬ ਕਿ ਪੱਟ। ਠੀਕ ਹੈ, ਇਹ ਆਪਾਂ ਹੁਣ ਇਹ ਆਪਣਾ ਨਾਲ ਜਿਹੜਾ ਲਿਆ ਹੈ, ਇਹ ਆਪਣੇ ਹੋਰ ਕਿਸੇ ਕੰਮ ਆ ਜਾਊਗਾ ਕੱਪੜਾ। ਆਪਾਂ ਇਧਰੋਂ ਸਲਵਾਰ ਨਹੀਂ ਕਟਿੰਗ ਕਰਦੇ ਕੁੰਦੇ ਤੇ, ਆਪਾਂ ਕੁੰਦੇ ਦੂਜੇ ਪਾਸਿਓਂ ਲੈ ਲਾਂਗੇ ਇਧਰੋਂ।
ਇਹ ਕੁੰਦੇ ਸਿੰਪਲ ਸਲਵਾਰ ਵਾਂਗੂ ਨਾ ਸਿੱਧੇ ਹੀ ਕੱਟੇ ਜਾਣਗੇ ਐਂ। ਪਰਸਰ ਦਾ ਕੱਪੜਾ ਹੀ ਫੋਲਡ ਕਰਾਂਗੇ ਆਪਾਂ। ਇਹ ਸਿੰਪਲ ਸਲਵਾਰ ਹੀ ਹੈਗੀ, ਸੌਖੀ ਹੈ, ਕਟਿੰਗ ਕਰਨੀ ਵੀ ਬਹੁਤ ਸੌਖੀ ਹੈ। ਵੈਸੇ ਤਾਂ ਭੈਣਾਂ ਕਹਿੰਦੀਆਂ ਹੋਣਗੀਆਂ ਵੀ ਇਹ ਸਲਵਾਰ ਤਾਂ ਸਾਰਿਆਂ ਨੂੰ ਹੀ ਆਉਂਦੀ ਹੈ ਕਟਿੰਗ ਕਰਨੀ। ਇਹਦੇ 'ਚ ਹੁਣ ਆਪਣੇ ਨਵੇਂ ਸਿੱਖਦੇ ਆ ਭੈਣਾਂ, ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗਦਾ ਹੁੰਦਾ ਜਾਂ ਨਵੀਆਂ ਸਿੱਖਦੀਆਂ, ਉਹਨਾਂ ਵਾਸਤੇ ਇਹ ਵੀਡੀਓ ਹੈਗੀ। ਤੇ ਕਈ ਵਾਰੀ ਆਪਾਂ ਨੂੰ ਵਧੀਆ ਲੱਗਦੀ ਹੈ, ਸੌਖਾ ਤਰੀਕਾ ਲੱਗਦਾ ਤੇ ਆਪਾਂ ਦੇਖ ਕੇ ਵੀਡੀਓ ਕਟਿੰਗ ਕਰ ਸਕਦੇ ਹਾਂ। ਹਾਂਜੀ, ਆਪਾਂ ਨਾ ਇਹ ਹੁਣ ਜਿੰਨਾ ਆਪਾਂ ਪੌਂਚਾ ਲੈਤਾ, ਪੱਟ ਲੈਤਾ ਗਾ, ਓਨਾ ਹੀ ਆਪਾਂ ਕੁੰਦੇ ਦੀ ਲੈਂਥ ਲਵਾਂਗੇ 36 ਇੰਚ। ਇੱਕ ਪਾਸੋਂ ਕੁੰਦੇ ਦੀ ਲੈਂਥ ਲਵਾਂਗੇ ਤੇ ਦੂਜੇ ਪਾਸੋਂ ਲਵਾਂਗੇ ਆਪਾਂ ਆਸਣ। ਆਸਣ ਦੇਖੋ ਜੀ, ਹੁਣ ਆਪਾਂ ਆਸਣ ਤੇ ਤੁਸੀਂ ਧਿਆਨ ਦਿਓ ਵੀ ਕਿੰਨਾ ਆਸਣ ਲਵਾਂਗੇ। ਦੂਜੀ ਦਿਨ ਦਾ ਆਪਾਂ ਲੈਣੇ ਹੁੰਦੇ ਆ 10 ਇੰਚ ਆਸਣ, ਜਿਹੜੀ ਤੇ ਆਪਾਂ ਬੈਲਟ ਪਾਉਣੀ ਹੁੰਦੀ ਹੈ। ਠੀਕ ਹੈ ਜੀ, ਇਹਦੇ ਆਪਾਂ ਕੋਈ ਬੈਲਟ ਨਹੀਂ ਪਾਉਣੀਗੀ। ਇਹ ਆਪਾਂ ਆਸਣ ਲਵਾਂਗੇ 13 ਇੰਚ, ਆਪਾਂ ਇਹਨਾਂ ਦਾ ਆਸਣ ਤਿਆਰ ਕਰਨਾਗਾ ਤੇ 14, 15, 16, 16 ਆਪਾਂ 3 ਇੰਚ ਆਪਾਂ ਆਸਣ ਇਹਦਾ ਵੱਧ ਲਵਾਂਗੇ। ਠੀਕ ਹੈ ਜੀ, ਆਪਾਂ 3 ਇੰਚ ਆਸਣ ਵੱਧ ਲਵਾਂਗੇ, ਆਪਾਂ 16 ਤੇ ਨਿਸ਼ਾਨੀ ਲਾਈ ਹੈ। ਤੇ ਇਧਰੋਂ ਆਪਾਂ ਹੁਣ ਆਪਾਂ ਜਿਹੜਾ ਸੀਨਾ ਦਾ ਲੈਣਾਗਾ ਆਪਾਂ ਪੌਂਚੇ ਦਾ 1.5 ਇੰਚ, ਉਹ ਲਵਾਂਗੇ। ਉਧਰੋਂ ਆਪਾਂ ਪੂਰਾ ਪੂਰਾ ਪੌਂਚਾ ਆਪਣਾ ਹੋ ਗਿਆ, 1.5 ਇੰਚ ਲੈ ਕੇ ਤੇ ਤਿਰਛੀ ਨਿਸ਼ਾਨੀ ਲਾ ਦੇਣੀ ਇਸ ਤਰ੍ਹਾਂ। ਇੱਥੋਂ ਹੀ ਆਪਾਂ ਇਹਦੀ ਕਟਿੰਗ ਕਰਾਂਗੇ। ਹਾਂਜੀ, ਇੱਕ ਪੀਸ ਦੀ ਆਪਣੀ ਕਟਿੰਗ ਹੋ ਗਈ ਹੈਗੀ ਇਹਦੀ। ਇਹਦਾ ਇਹ ਧਿਆਨ ਜ਼ਰੂਰ ਰੱਖਣਾ ਹੈਗਾ ਵੀ ਆਪਣਾ ਆਸਣ ਵੀ ਭੁੱਲ ਕੇ ਆਪਾਂ ਉਸੇ ਤਰ੍ਹਾਂ ਹੀ ਨਾ ਦੂਜੀ ਸਲਵਾਰ ਵਾਂਗੂ ਕੱਟ ਦਈਏ। ਇਹਦਾ ਆਸਣ ਆਪਾਂ ਵਿੱਚੋਂ ਹੀ ਲਵਾਂਗੇ ਸਾਰਾ। ਤੇ ਦੂਜਾ ਜਿਹੜਾ ਆਪਣਾ ਪਾਰਟ ਸੀਗਾ ਪਹਿਲਾਂ ਕੱਟਿਆ ਹੋਇਆ, ਉਹਨੂੰ ਆਪਾਂ ਇਸੇ ਤਰ੍ਹਾਂ ਹੀ ਇਹਦੇ ਉੱਪਰ ਰੱਖ ਲਾਂਗੇ। ਪਹਿਲਾਂ ਵਾਂਗੂ ਆਹ ਦੇਖੋ, ਇੱਧਰਲੇ ਪਾਸੇ ਆਪਣਾ ਆਸਣ ਹੋ ਗਿਆ, ਇੱਧਰਲੇ ਪਾਸੇ ਆਪਣਾ ਉਸੇ ਤਰ੍ਹਾਂ ਹੀ ਹੋ ਗਿਆ, ਕੁੰਦੇ ਦੀ ਸਿਲਾਈ ਕੁੰਦਾ ਹੋ ਗਿਆ, ਆਹ ਆਪਣਾ ਆਸਣ ਹੋ ਗਿਆ। ਆਹ ਤਿਰਸਾ ਜਿਹੜਾ ਹੁੰਦਾ ਆਪਣਾ, ਇਹ ਲਾਹ ਦਿੰਨੇ ਆਪਾਂ। ਇੰਨਾ ਕੁ, ਠੀਕ ਹੈ। ਆਪਾਂ ਦੁਬਾਰੇ ਮਿਣ ਕੇ, ਤੁਸੀਂ ਧਿਆਨ ਨਾਲ ਮਿਣ ਲਿਆ ਕਰੋ ਵੀ ਜਿਵੇਂ ਹੁਣ ਆਪਾਂ 10 ਇੰਚ ਵੱਧ ਲੈਂਦੇ ਹਾਂ ਆਪਾਂ ਫੁੱਲ, ਜਿੰਨਾ ਤੁਹਾਡਾ ਆਸਣ ਹੋਊਗਾ ਇਹ ਸਲਵਾਰ ਦਾ ਮਿਣ ਲਿਓ, ਜਿਹੜੀ ਤੁਹਾਡੀ ਸਲਵਾਰ ਹੋਈ ਨਾਪ ਵਾਲੀ ਉਹਦਾ ਆਸਣ ਮਿਣ ਲਿਓ। ਵੀ ਜਿਵੇਂ ਹੁਣ ਮੇਰੀ ਸਲਵਾਰ ਦਾ ਆਸਣ 13 ਸੀਗਾ ਤਿਆਰ ਸਾਰਾ, ਤੇ ਮੈਂ 3 ਇੰਚ ਵੱਧ ਲੈਤਾ ਗਾ ਨੇਫੇ ਵਾਸਤੇ, 2.5 ਇੰਚ ਤੇ ਅੱਧਾ ਇੰਚ ਤੇ ਸਿਲਾਈ ਦਾ, 16 ਇੰਚ ਲੈਤਾ। ਆਪਾਂ ਸਾਰਾ ਆਸਣ ਇੱਥੋਂ ਹੀ ਲਵਾਂਗੇ ਕਿਉਂਕਿ ਆਪਾਂ ਇਹਦੀ ਬੈਲਟ ਨਹੀਂ ਪਾਉਣੀ, ਇਹ ਧਿਆਨ ਜ਼ਰੂਰ ਰੱਖਣਾ ਤੁਸੀਂ। ਤੇ ਇਹ ਵੀ ਆਪਾਂ ਤਿਰਛੀ ਜਿਹੜੀ ਆਸਣ ਵਾਲੀ ਲਾ ਦਿਆਂਗੇ, ਇਧਰੋਂ ਕਟਿੰਗ ਆਪਾਂ ਕਰ ਲਾਂਗੇ।
ਠੀਕ ਹੈ ਜੀ। ਆਹ ਆਪਣਾ ਬੰਦ, ਇੱਕ ਤਾਂ ਆਪਣਾ ਖੁੱਲ੍ਹਾ ਪਾਸਾ, ਇੱਕ ਆਪਣਾ ਇੱਧਰਲੇ ਪਾਸੇ ਬੰਦ ਆ ਜਾਂਦਾ, ਉਹਨੂੰ ਇੱਦਾਂ ਹੀ ਰੱਖ ਕੇ ਕਟਿੰਗ ਕਰ ਲਿਆ ਕਰੋ। ਚੱਕ ਕੇ ਪਲਟਾਉਣ ਦੀ ਵੀ ਲੋੜ ਨਹੀਂ, ਬਸ ਇਸ ਤਰ੍ਹਾਂ ਹੀ ਸਿੱਧੀ ਕਟਿੰਗ ਹੋ ਜਾਂਦੀ ਹੈ। ਠੀਕ ਹੈ ਜੀ। ਇਹ ਆਪਣੀ ਕੁੰਦਿਆਂ ਦੀ ਕਟਿੰਗ ਹੋ ਗਈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਜਿਹੜੀ ਕਾਟ ਦੀ ਗੱਲ ਕਰਦੇ ਸੀ ਵੀ ਕਾਟ ਕਿਹੜੀ ਪਊਗੀ ਤੇ ਕਿਵੇਂ ਪਊਗੀ। ਇਹ ਕਾਟ ਪਊਗੀ ਆਪਣੀ ਪੌਂਚਿਆਂ ਦੇ ਵਿੱਚ। ਠੀਕ ਹੈ ਜੀ। ਇਹਦੇ ਵਿੱਚ ਵੀ ਕਾਟ ਪੈਂਦੀ ਹੁੰਦੀ ਹੈ। ਵੈਸੇ ਇਹ ਸਲਵਾਰ ਤਾਂ ਅੱਜ ਕੱਲ੍ਹ ਕੁੜੀਆਂ ਵਗੈਰਾ ਤਾਂ ਕੋਈ ਸ਼ਾਇਦ ਹੀ ਪਾਉਂਦੀਆਂ ਹੋਣ, ਇਹ ਓਲਡ ਵੂਮੈਨ ਪਾਉਂਦੀਆਂ ਹੈਗੀਆਂ। ਉਹ ਸਲਵਾਰ ਪਹਿਲਾਂ ਜਿਹੜੀਆਂ ਪਾਉਂਦੀਆਂ ਹੁੰਦੀਆਂ ਸੀ ਬਿਨਾਂ ਬਲਾਂ ਤੋਂ ਸਲਵਾਰ, ਤੇ ਉਹ ਹੁਣ ਉਹ ਬਿਨਾਂ ਬਲਾਂ ਵਾਲੀ ਸਲਵਾਰ, ਬਿਨਾਂ ਬੈਲਟ ਤੋਂ ਸਲਵਾਰ ਹੀ ਪਾਉਂਦੀਆਂ ਹੁਣ। ਤੇ ਉਹਨਾਂ ਦੇ ਵੀ ਸਲਵਾਰ ਕਹਿ ਦਿੰਦੀਆਂ ਥੋੜ੍ਹੀ ਜਿਹੀ ਨੀਵੀਂ ਲੱਗਦੀ ਹੈ। ਨੀਵੀਂ ਕਿਉਂ ਲੱਗਦੀ ਹੈ? ਵੀ ਇਹ ਇੱਥੇ ਕਾਟ ਨਹੀਂ ਪੈਂਦੀ। ਜੇ ਤੁਸੀਂ ਇਹ ਅੱਧਾ ਇੰਚ, ਪੌਣਾ ਇੰਚ ਦੀ ਪਾ ਸਕਦੇ, 1 ਇੰਚ ਦੀ ਕਾਟ ਨਹੀਂ ਪਾਉਣੀ ਇੱਥੇ। ਤੁਸੀਂ ਅੱਧਾ ਜਾਂ ਪੌਣੇ ਇੰਚ ਦੀ ਕਾਟ ਪਾ ਸਕਦੇ ਹੋਗੇ, ਫਿਰ ਸਲਵਾਰ ਉਹਨਾਂ ਦੇ ਨੀਵੀਂ ਵੀ ਨਹੀਂ ਲੱਗਣੀ ਤੇ ਲੈਂਥ ਉਹਨਾਂ ਦੀ ਸਹੀ ਹੁੰਦੀ ਹੈ। ਤੇ ਉਹ ਕਹਿੰਦੇ ਵੀ ਨੀਵੀਂ ਜਿਹੀ ਲੱਗਦੀ ਹੈ, ਡਿੱਗਦੀ ਹੈ ਸਲਵਾਰ। ਤੇ ਤੁਸੀਂ ਇਸ ਤਰ੍ਹਾਂ ਇਹਦੀ ਅੱਧਾ ਇੰਚ, ਪੌਣੇ ਇੰਚ ਦੀ ਕਾਟ ਪਾ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।